ਇਹਨਾਂ ਦੀ ਵੀਡੀਓ ਦੀ ਅੱਜ ਤੁਹਾਨੂੰ certified ਰਿਪੋਰਟ ਦਵਾਂਗੇ। ਵੀਡੀਓ ਨੂੰ ਪੂਰਾ ਦੇਖਿਓ। ਵੀਡੀਓ ਵਧੀਆ ਲੱਗੀ ਆ ਤਾਂ ਕਮੈਂਟ ਕਰਕੇ ਜਰੂਰ ਦੱਸਿਓ ਕਿੱਥੋਂ ਤੁਸੀਂ ਵੀਡੀਓ ਨੂੰ ਦੇਖ ਰਹੇ ਹੋ, ਇਹ ਵੀ ਸਾਨੂੰ ਇੱਕ ਵਾਰੀ ਜਰੂਰ ਦੱਸਿਓ ਤੁਸੀਂ। ਇੰਨੀਆਂ ਕੇ ਟੈਨਾਂ ਤੁਹਾਨੂੰ ਇੱਕ ਪਲੇਟਫਾਰਮ ਤੇ ਨਹੀਂ ਮਿਲ ਸਕਦੀ, ਜਿੱਥੇ ਮਰਜ਼ੀ ਭੱਜ ਲਓ, ਚਾਹੇ ਏਜੰਸੀ ਵਗ ਜਿਓ। ਆਟੋਮੈਟਿਕ ਲੈਣਾ ਚਾਹੁੰਦੇ ਹੋ K ten ਤਾਂ ਬੈਸਟ ਆਪਸ਼ਨ, ਬਹੁਤ ਵਧੀਆ ਕਾਰ ਹੈ। P B ਉਨੱਤੀ ਨੰਬਰ ਦੀ, ਮੋਗੇ ਦੀ, ਮੋਗੇ ਦੇ ਨੰਬਰ ਦੀ ਆ। ਮਲੇਰਕੋਟਲੇ ਤੋਂ ਆਪਾਂ ਲੁਧਿਆਣਾ ਰੋਡ ਤੇ ਜਾਂਦੇ ਆ ਤਾਂ ਪੋਹੀੜ ਲੰਘ ਕੇ ਲਹਿਰਾ ਪਿੰਡਾਂ ਦਾ, ਲਹਿਰਾ ਪਿੰਡ ਵਿਖੇ ਸਾਡੀ ਇਹ ਲੋਕੇਸ਼ਨ ਹੈ। ਤੇਰਾਂ ਸਾਡੇ ਕੋਲ ਹੁਣ ਤਿੰਨ ਖੜੀਆਂ ਨੇ ਸਾਹਮਣੇ, ਤੁਸੀਂ ਦੇਖ ਲਓ, ਤਿੰਨੇ ਗੱਡੀਆਂ ਤੇਰਾਂ ਮਾਡਲ ਨੇ। ਇੱਕ ਲੱਖ ਨੱਬੇ ਹਜ਼ਾਰ ਰੁਪਏ ਦੀ ਗੱਡੀ ਤੁਹਾਨੂੰ ਸਿਰਫ ਦਵਾਂਗੇ। ਰੇਟ ਨਾ ਘਟਾਇਓ, ਚਾਹੇ ਤੁਸੀਂ ਡੀਲਰ ਹੋ ਚਾਹੇ ਗਾਹਕ ਹੋ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਬ੍ਰਾਂਚ ਪੋਹੀੜ ਤੋਂ। ਬਹੁਤ ਸੋਹਣੇ ਸੋਹਣੀਆਂ ਵੀਡੀਓ ਤੁਹਾਨੂੰ ਅਸੀਂ ਇਸ ਚੈਨਲ ਰਾਹੀਂ ਅਲੱਗ-ਅਲੱਗ ਬ੍ਰਾਂਚਾਂ ਜਿਹੜੀਆਂ ਸਾਡੀਆਂ ਪੋਹੀੜ, ਅਮਰਗੜ੍ਹ, ਸੰਗਰੂਰ ਤੇ ਬਰਨਾਲਾ ਬ੍ਰਾਂਚ ਤੋਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਹੁੰਦੇ ਹਾਂ ਔਰ ਵਿਦ certified ਰਿਪੋਰਟ। ਇਹ ਤੁਹਾਡੇ ਸਾਹਮਣੇ ਜਿਹੜਾ ਸਟਾਕ ਖੜਾ ਹੈਗਾ, ਤੁਸੀਂ ਦੇਖ ਰਹੇ ਹੋਗੇ, ਲਗਭਗ ਸੱਤ ਗੱਡੀਆਂ ਖੜੀਆਂ ਨੇ K ten, only K ten ਗੱਡੀਆਂ ਔਰ ਇੱਕ ਅੱਠ ਸੌ Alto। ਇਹਨਾਂ ਦੀ ਵੀਡੀਓ ਦੀ ਅੱਜ ਤੁਹਾਨੂੰ certified ਰਿਪੋਰਟ ਦਵਾਂਗੇ। ਵੀਡੀਓ ਨੂੰ ਪੂਰਾ ਦੇਖਿਓ। ਵੀਡੀਓ ਵਧੀਆ ਲੱਗੀ ਆ ਤਾਂ ਕਮੈਂਟ ਕਰਕੇ ਜਰੂਰ ਦੱਸਿਓ ਕਿੱਥੋਂ ਤੁਸੀਂ ਵੀਡੀਓ ਨੂੰ ਦੇਖ ਰਹੇ ਹੋ, ਇਹ ਵੀ ਸਾਨੂੰ ਇੱਕ ਵਾਰੀ ਜਰੂਰ ਦੱਸਿਓ ਤੁਸੀਂ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਸ਼ੇਅਰ ਜਰੂਰ ਕਰ ਦਿਆ ਕਰੋ ਜੇ ਵੀਡੀਓ ਵਧੀਆ ਲੱਗਦੀ ਹੈ। ਬਹੁਤ ਤੁਹਾਡੇ ਫੋਨ ਆਉਂਦੇ ਨੇ ਵੀ ਹੋਰ ਵੀ ਕਲੀਅਰ certified ਰਿਪੋਰਟ ਦਿਆ ਕਰੋ ਤਾਂ ਕਿ ਅਸੀਂ ਦੂਰੋਂ ਹੀ ਪੇਮੈਂਟ ਪਵਾ ਕੇ ਅਸੀਂ ਤੁਹਾਡੇ ਤੋਂ ਗੱਡੀ ਲੈ ਸਕੀਏ। ਤਾਂ ਕੋਸ਼ਿਸ਼ ਕਰਦੇ ਹਾਂ ਜੀ ਅਸੀਂ ਪੂਰੀ, ਲੇਕਿਨ ਵੀਡੀਓ ਥੋੜ੍ਹੀ ਲੰਬੀ ਹੋ ਜਾਂਦੀ ਹੈ, ਇਸ ਕਰਕੇ ਤੁਹਾਨੂੰ ਇੱਕ ਨੰਬਰ ਦਿੱਤਾ ਹੁੰਦਾ, ਸਕਰੀਨ ਤੇ ਚੱਲ ਰਿਹਾ ਹੁੰਦਾ, ਤਾਂ ਉਹ ਨੰਬਰ ਤੇ ਕਾਲ ਕਰਕੇ ਤੁਸੀਂ ਇੱਕ ਵਾਰੀ ਜ਼ਰੂਰ ਜੋ ਵੀ ਤੁਹਾਨੂੰ ਕੁਐਰੀ ਹੁੰਦੀ ਆ, ਕੋਈ ਦਿਮਾਗ 'ਚ ਡਾਊਟ ਹੁੰਦਾ, ਉਹਨੂੰ ਕਲੀਅਰ ਕਰ ਲਿਆ ਕਰੋ। ਟੀਮ ਸਾਡੀ ਸਾਰੀ ਵਧੀਆ ਤਰੀਕੇ ਨਾਲ ਕੰਮ ਕਰਦੀ ਆ। ਆਜੋ ਆਪਾਂ ਸਟਾਕ ਸ਼ੁਰੂ ਕਰਦੇ ਹਾਂ। ਪਹਿਲੀ ਕਾਰ ਤੁਹਾਡੇ ਵਾਸਤੇ ਲੈ ਕੇ ਆਏ ਹੋਏ ਆ ਜਿਹੜੀ ਇਹ ਦੋ ਹਜ਼ਾਰ ਗਿਆਰਾਂ ਮਾਡਲ K ten, ਮਤਲਬ ਬਹੁਤ ਸਹੀ ਬਜਟ ਦੀ। ਜੇ ਤੁਸੀਂ K ten ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ ਨਿਰਾਸ਼ ਹੋ ਕੇ ਨਹੀਂ ਜਾ ਸਕਦੇ। ਨੰਬਰ ਵੀ ਬਹੁਤ ਵਧੀਆ ਚੁਤਾਲੀ ਸਤੱਤਰ, ਰਿਪੋਰਟ certified ਇਹ ਆ ਵੀ। ਹਾਂਜੀ, ਤੁਸੀਂ ਰਾਈਟ ਸਾਈਡ ਦੇਖ ਰਹੇ ਹੋ, ਰਾਈਟ ਸਾਈਡ ਗੱਡੀ ਦੀ ਓਰੀਜਨਲ ਪੇਂਟ 'ਚ ਹੈ ਤੇ ਕੋਈ ਪੀਸ ਵੀ ਪੇਂਟ ਨਹੀਂ ਹੈਗਾ ਰਾਈਟ ਸਾਈਡ ਤੋਂ, ਤੇ ਡਿੱਗੀ ਓਰੀਜਨਲ ਪੇਂਟ 'ਚ ਹੈ ਤੇ ਤੁਸੀਂ ਦੇਖ ਰਹੇ ਹੋ V X I ਆ। ਟਾਇਰ ਲਗਭਗ ਜੇ ਆਪਾਂ ਦੇਖੀਏ ਤਾਂ ਸੱਠ ਤੋਂ ਸੱਤਰ ਪਰਸੈਂਟ ਟਾਇਰ ਨੇ ਤੇ ਇੰਟੀਰੀਅਰ ਤੁਸੀਂ ਦੇਖ ਲਓ, ਵਿੱਚ ਜੂਟ ਦੇ ਵਧੀਆ ਸੀਟ ਕਵਰ ਨੇ, ਜਿਵੇਂ ਪਸੀਨਾ ਵਗੈਰਾ ਨਹੀਂ ਆਉਂਦਾ। Power window, power steering, front power window ਆਉਂਦੀ ਹੈ V X I ਦੇ ਵਿੱਚ ਤੇ ਇੰਜਨ ਮਕੈਨੀਕਲ ਪੂਰੀ ਵਧੀਆ ਗੱਡੀ ਆ ਤੇ ਰੇਟ ਬਹੁਤ ਜਾਇਜ਼ ਆ। ਮਤਲਬ ਰੇਟ ਦੇ ਵਿੱਚ ਤੁਸੀਂ ਜ਼ਿਆਦਾ ਇਹ ਨਾ ਕਹੋ ਵੀ ਨੈਗੋਸ਼ੀਏਬਲ ਕਰਕੇ ਦਿਓ ਜਾਂ ਹੋਰ ਕਰਕੇ ਦਿਓ, ਮਤਲਬ ਬਿਲਕੁਲ ਜਾਇਜ਼ ਰੇਟ ਦੇ ਵਿੱਚ ਇੱਕ ਲੱਖ ਪਚਵੰਜਾ ਹਜ਼ਾਰ ਰੁਪਏ ਦੀ ਗੱਡੀ ਤੁਹਾਨੂੰ ਇਹ ਮਿਲ ਜੂਗੀ। ਥੋੜਾ ਬਹੁਤਾ ਕੰਮ ਜਿਵੇਂ ਬੰਪਰ ਤੇ ਤੁਸੀਂ ਦੇਖ ਰਹੇ ਹੋ ਸਕ੍ਰੈਚ ਵਗੈਰਾ, ਇਸ ਤਰ੍ਹਾਂ ਤੁਹਾਨੂੰ ਮਿਲੂ। ਜੇ ਤੁਸੀਂ ਡੀਲਰ ਵੀ ਹੋ, ਵਪਾਰ ਕਰਨਾ ਚਾਹੁੰਦੇ ਹੋ ਤਾਂ ਤੁਹਾਡੇ ਵਾਸਤੇ ਬੈਸਟ ਆਪਸ਼ਨ, ਵਧੀਆ ਗੱਡੀਆਂ ਦਵਾਂਗੇ। ਲਓ ਜੀ, ਇਹ ਗੱਡੀ ਜਿਹੜੀ ਤੁਸੀਂ ਦੇਖ ਰਹੇ ਹੋ ਜੀ ਦੋ ਹਜ਼ਾਰ ਉੱਨੀ ਮਾਡਲ ਹੈ ਤੇ ਅੱਠ ਸੌ Alto ਹੈ। ਜਿਹੜੇ ਭਰਾ ਸਾਡੇ ਓਲਾ ਊਬਰ ਦੇ ਵਿੱਚ ਗੱਡੀ ਚਲਾਉਣਾ ਚਲਾਉਣਾ ਚਾਹੁੰਦੇ ਨੇ, ਉਹਨਾਂ ਵਾਸਤੇ ਬੈਸਟ ਗੱਡੀ ਆ। ਸਿਰਫ ਦੋ ਲੱਖ ਤੀਹ ਹਜ਼ਾਰ ਰੁਪਏ ਦੀ ਤੁਹਾਨੂੰ ਉੱਨੀ ਮਾਡਲ ਗੱਡੀ ਦਵਾਂਗੇ ਜੀ। ਫਰੰਟ ਸ਼ੀਸ਼ਾ ਕਰੈਕ ਹੈ, ਟਚਿੰਗ ਮਾੜੀ ਮੋਟੀ ਹੈਗੀ ਆ, ਜਿਵੇਂ ਬੋਨਟ ਵਗੈਰਾ ਪੇਂਟ ਹੋਇਆ ਹੈ ਗੱਡੀ ਦਾ, certified ਰਿਪੋਰਟ ਇਹ ਆ ਤੇ ਪਿੱਛੋਂ ਓਰੀਜਨਲ ਹੈ।
ਟਾਇਰ ਅਲਾਏ ਨਵੇਂ ਨੇ, ਮਤਲਬ ਟਾਇ ਅਲਾਏ ਪੁਰਾਣੇ ਨੇ, ਟਾਇਰ ਨਵੇਂ ਨੇ। ਲੈਫਟ ਸਾਈਡ ਵੀ ਤੁਸੀਂ ਦੇਖ ਲਓ, ਵਧੀਆ ਕਾਰ ਹੈ। ਇੰਟੀਰੀਅਰ ਦੇਖ ਲਓ ਅੰਦਰੋਂ, ਬਹੁਤ ਸੋਹਣਾ ਇੰਟੀਰੀਅਰ ਹੈ ਤੇ ਪਾਵਰ ਵਿੰਡੋ, ਪਾਵਰ ਸਟੀਅਰਿੰਗ ਵਾਲਾ ਮਾਡਲ ਹੈ ਜੀ। ਗੱਡੀ ਪੂਰੀ ਸਹੀ ਹੈ, ਕੰਪਲੀਟ ਹੈ ਔਰ ਪਾਰਟੀ ਚਲੀ ਗਈ ਬਾਹਰ ਫੋਰਨ ਤੇ ਗੱਡੀ ਪੂਰੀ ਸਹੀ ਹੈ। ਦੋ ਲੱਖ ਤੀਹ ਹਜ਼ਾਰ ਰੁਪਏ 'ਚ ਸਿਰਫ ਤੁਹਾਨੂੰ ਦੇਖੋ ਇਹ ਗੱਡੀ ਮਿਲ ਜੂਗੀ, ਬਹੁਤ ਵਧੀਆ ਕਾਰ ਹੈ। ਤੇ ਅਗਲੀ ਗੱਡੀ ਜਿਹੜੀ ਤੁਹਾਨੂੰ ਦਿਖਾਵਾਂਗੇ, ਇਹ ਤੇਰਾਂ ਮਾਡਲ ਗੱਡੀ ਆ। ਦੇਖੋ, ਤੇਰਾਂ ਸਾਡੇ ਕੋਲ ਹੁਣ ਤਿੰਨ ਖੜੀਆਂ ਨੇ ਸਾਹਮਣੇ, ਤੁਸੀਂ ਦੇਖ ਲਓ, ਤਿੰਨੇ ਗੱਡੀਆਂ ਤੇਰਾਂ ਮਾਡਲ ਨੇ। ਪਹਿਲੀ ਗੱਡੀ ਤੇ ਤੁਹਾਨੂੰ ਦਿਖਾਉਂਦੇ ਆ, ਇਹ ਓਨਰ ਸੈਕਿੰਡ ਹੈ ਜੀ ਤੇ ਟੱਚਿੰਗ ਵਿੱਚ ਵਿੱਚ ਹੈਗੀ ਆ, ਪੰਜਾਹ ਪਰਸੈਂਟ ਪੇਂਟ ਮੰਨ ਕੇ ਆ ਜਾਓ ਗੱਡੀ ਨੂੰ, ਕਿਉਂਕਿ ਕੱਲਾ ਕੱਲਾ ਪੀਸ ਦੱਸਣਾ ਔਖਾ ਗਾ। ਤੇ ਅਲਾਏ ਪਏ ਹੋਏ ਨੇ, ਅੱਸੀ ਪਰਸੈਂਟ ਗੱਡੀ ਦੇ ਟਾਇਰ ਨੇ, ਬੈਕ ਤੋਂ ਤੁਸੀਂ ਦੇਖ ਹੀ ਲਿਆ, ਵਧੀਆ ਕਾਰ ਹੈ। ਤੇ ਇੰਟੀਰੀਅਰ ਗੱਡੀ ਦਾ ਵੀ ਪੂਰਾ ਵਧੀਆ, ਪਾਵਰ ਵਿੰਡੋ ਹੈ, ਪਾਵਰ ਸਟੀਅਰਿੰਗ ਹੈ। ਕੇ ਟੈਨਾਂ ਦਾ ਮਤਲਬ ਪੂਰਾ ਮੇਲਾ ਲਾਇਆ ਪਿਆ, ਮਤਲਬ ਕੋਈ ਕਹਿੰਦਾ ਪੁਰਾਣਾ ਮਾਡਲ ਚਾਹੀਦਾ, ਕੋਈ ਕਹਿੰਦਾ ਨਵਾਂ ਮਾਡਲ ਚਾਹੀਦਾ, ਲਓ ਜਿਹੜਾ ਮਰਜ਼ੀ ਮਾਡਲ ਲੈ ਲਓ, ਸਾਰੀਆਂ ਹੈਗੀਆਂ ਸਾਡੇ ਕੋਲ ਮੀਡੀਅਮ ਰੇਂਜ ਵਾਲੀਆਂ। ਤੇ ਗੱਡੀ ਦੋ ਲੱਖ ਪੈਂਤੀ ਹਜ਼ਾਰ ਰੁਪਏ ਦੀ ਮਿਲ ਜੂਗੀ ਜੀ ਤੁਹਾਨੂੰ ਇਹ ਤੇਰਾਂ ਮਾਡਲ। ਹੁਣ ਇਹ ਨਾ ਕਹਿ ਦਿਓ ਵੀ ਤਾਂ ਬਹੁਤ ਮਹਿੰਗੀ ਦੇਈ ਜਾਂਦੇ ਤੁਸੀਂ, ਆਹ ਸਸਤੀ ਲੈ ਲਓ। ਮਤਲਬ ਗੱਡੀ ਵੀਡੀਓ ਦੇਖਿਓ, ਆ ਦੇਖਦੇ ਸਾਰ ਚੱਕ ਲਿਓ ਫੋਨ। ਆਹ ਸਾਈਡ ਤੁਸੀਂ ਦੇਖ ਰਹੇ ਹੋ, ਸਿਰਫ ਆਹ ਫੈਂਡਰ ਫੈਂਡਰ ਉਹ ਵੀ ਅੱਧਾ ਪੇਂਟ ਹੈ, ਆਹ ਪਿੱਛੋਂ ਸਾਰੀ ਓਰੀਜਨਲ ਆ, ਮਾੜਾ ਮਾੜਾ ਬਰੀਕ ਬਰੀਕ ਕਿਤੇ ਸਕ੍ਰੈਚ ਤੁਹਾਨੂੰ ਦਿਖ ਰਿਹਾ ਹੋਊਗਾ, ਉਹ ਉਵੇਂ ਦਾ ਉਵੇਂ ਹੀ ਆ। ਤੇ ਜਿਹੜਾ ਲੈਫਟ ਸਾਈਡ ਤੋਂ ਤੁਸੀਂ ਦੇਖ ਰਹੇ ਹੋ, ਪਿਛਲੀ ਆ ਤੱਕ ਦਰਵਾਜ਼ਾ ਜਿਹੜਾ ਹੈਗਾ ਪਿੱਛੇ ਵਾਲਾ ਡੋਰ, ਇਹ ਪੇਂਟ ਆ, ਬੰਪਰ ਟੁੱਟਿਆ ਹੋਇਆ ਪਿੱਛੋਂ। ਤੇ ਵਿੱਚੋਂ ਵੀ ਤੁਹਾਨੂੰ ਦਿਖਾ ਦਿੰਦੇ ਆ, ਸੀਟ ਕਵਰ ਵਗੈਰਾ ਬਿਲਕੁਲ ਨਵੇਂ ਨੇ ਤੇ ਸੀਡੀ ਪਲੇਅਰ ਵਗੈਰਾ ਵਿੱਚ ਲੱਗਿਆ ਹੋਇਆ, ਪਾਵਰ ਵਿੰਡੋ, ਪਾਵਰ ਸਟੀਅਰਿੰਗ। ਸੋਹਣੀ ਕਾਰ ਹੈ, ਪਹਿਲੇ ਨਾਂ ਦੀ ਕਾਰ ਹੈ ਨਾਲੇ, ਇਹ ਵੀ ਗੱਲ ਹੈ। ਫਰੰਟ ਸ਼ੀਸ਼ਾ ਤੁਸੀਂ ਦੇਖ ਸਕਦੇ ਹੋ ਨਾਲ ਦਾ। ਸਾਡੇ ਭਰਾ ਦਾ ਕਿਸੇ ਦਾ ਕਮੈਂਟ ਆਇਆ ਸੀ ਵੀ ਤੁਸੀਂ ਫਰੰਟ ਸ਼ੀਸ਼ੇ ਬਾਰੇ ਨਹੀਂ ਦੱਸਦੇ ਵੀ ਫਰੰਟ ਸ਼ੀਸ਼ਾ ਨਾਲ ਦਾ ਹੈਗਾ ਜਾਂ ਨਹੀਂ ਹੈਗਾ। ਇਹ ਗੱਡੀ ਦਾ ਨਾਲ ਦਾ ਹੀ ਹੈ ਜੀ ਤੇ ਪੀ ਬੀ ਤੇਈ ਨੰਬਰ ਦੀ ਆ। ਜੇ ਤੁਸੀਂ ਫਤਿਹਗੜ੍ਹ ਸਾਹਿਬ ਤੋਂ ਦੇਖ ਰਹੇ ਹੋ ਸਾਡੀ ਵੀਡੀਓ ਤਾਂ ਇੱਕ ਵਾਰੀ ਕਮੈਂਟ ਕਰਕੇ ਦੱਸ ਦਿਓ। ਚੌਦਾਂ ਦੀ ਰਜਿਸਟਰਡ ਹੈ ਜੀ ਇਹ, ਚੌਦਾਂ ਦੀ ਦੂਜੇ ਮਹੀਨੇ ਦੀ ਰਜਿਸਟਰਡ ਆ, ਸਿਰਫ ਇੱਕ ਲੱਖ ਨੱਬੇ ਹਜ਼ਾਰ ਰੁਪਏ ਦੀ ਗੱਡੀ ਤੁਹਾਨੂੰ ਇਹ ਦੇ ਦਿਆਂਗੇ। ਬੋਨਟ ਇਹਦਾ ਚੇਂਜ ਹੋਇਆ ਹੈ ਜੀ ਤੇ ਓਨਲੀ ਚੇਂਜ ਹੋਇਆ ਹੈ, ਫਰੰਟ ਫੱਟੀ ਵਗੈਰਾ ਸਾਰਾ ਕੁਝ ਸੀਲਡ ਹੈ ਜੀ ਗੱਡੀ ਦਾ। ਤੇ ਇਹ ਗੱਡੀ ਤੁਸੀਂ ਇੱਕ ਲੱਖ ਨੱਬੇ ਹਜ਼ਾਰ ਰੁਪਏ ਦੀ, ਬ੍ਰਿਜਸਟੋਨ ਦੇ ਟਾਇਰ ਨੇ, ਲਗਭਗ ਅੱਸੀ ਨੱਬੇ ਪਰਸੈਂਟ ਗੱਡੀ ਦੇ ਟਾਇਰ ਹੈਗੇ ਨੇ। ਤੀਸਰੀ ਗੱਡੀ ਜਿਹੜੀ ਹੈਗੀ ਆ, ਦੇਖੋ ਐਡਵੋਕੇਟ ਸਾਹਿਬ ਦੀ ਗੱਡੀ ਆ, ਤੇਰਾਂ ਦੇ ਬਾਰ੍ਹਵੇਂ ਮਹੀਨੇ ਦੀ ਕਾਰ ਹੈ। ਗੱਡੀ ਤੁਸੀਂ ਦੇਖੋ, ਅਠਵੰਜਾ ਅਠਾਨਵੇਂ ਲੁਧਿਆਣੇ ਦਾ ਨੰਬਰ, ਲੋਕਲ ਨੰਬਰ, ਅਲਾਏ ਪਏ ਹੋਏ, ਨਵੇਂ ਟਾਇਰ ਪਏ। ਇੱਕ ਲੱਖ ਨੱਬੇ ਹਜ਼ਾਰ ਰੁਪਏ ਦੀ ਗੱਡੀ ਤੁਹਾਨੂੰ ਸਿਰਫ ਦਵਾਂਗੇ। ਰੇਟ ਨਾ ਘਟਾਇਓ, ਚਾਹੇ ਤੁਸੀਂ ਡੀਲਰ ਹੋ ਚਾਹੇ ਗਾਹਕ ਹੋ। ਇੱਕ ਤਾਂ ਫੈਂਡਰ ਪੇਂਟ ਆ ਜੀ ਗੱਡੀ ਦੇ ਵਿੱਚ ਤੇ ਹੋਰ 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 ਇੱਧਰਲੀ ਸਾਈਡ ਤਾਂ ਸਾਰੀ ਓਕੇ ਆ। ਡਿੱਗੀ ਓਰੀਜਨਲ ਪੇਂਟ 'ਚ ਆ ਜੀ ਤੇ ਬੰਪਰ ਵਗੈਰਾ ਪੇਂਟ ਹੋਇਆ ਹੋਇਆ ਤੇ ਨਾਲ ਬੈਕ ਸੈਂਸਰ ਵੀ ਲੱਗੇ ਨੇ ਗੱਡੀ ਦੇ। ਤੇ ਲੈਫਟ ਸਾਈਡ ਤੋਂ ਤੁਸੀਂ ਦੇਖੋਗੇ ਤਾਂ ਆਹ ਦਰਵਾਜ਼ਾ ਤੇ ਆਹ ਫੈਂਡਰ ਪੇਂਟ ਆ, ਆਹ ਦਰਵਾਜ਼ਾ ਓਰੀਜਨਲ ਆ। ਇੰਟੀਰੀਅਰ ਤੁਸੀਂ ਦੇਖ ਲਓ ਤੇ ਸੀਟ ਕਵਰ ਥੋੜ੍ਹੇ ਜਿਹੇ ਨਾਜ਼ੁਕ ਹਾਲਤ ਦੇ ਨੇ, ਉਹ ਹੋ ਸਕਦਾ ਅਸੀਂ ਪਵਾ ਦਈਏ ਜਾਂ ਤੁਸੀਂ ਪਵਾ ਲਿਓ ਆਪਦੇ ਆਪ, ਤੇ ਤੁਹਾਨੂੰ ਦੇ ਦਿਆਂਗੇ ਗੱਡੀ।
ਇਹਦਾ ਵੀ ਫਰੰਟ ਸ਼ੀਸ਼ਾ ਨਾਲ ਦਾ ਜੀ, ਤੇ ਤੁਸੀਂ ਦੇਖ ਸਕਦੇ ਹੋ ਵੀ ਦੋ ਹਜ਼ਾਰ ਤੇਰਾਂ ਦਾ, ਬਾਰ੍ਹਵੇਂ ਮਹੀਨੇ ਦੀ ਕਾਰ ਹੈ। ਇਹ ਗੱਡੀ ਤੁਹਾਨੂੰ ਦੋ ਲੱਖ ਦਸ ਹਜ਼ਾਰ ਰੁਪਏ ਦੀ ਦੇ ਦਾਂਗੇ ਜੀ। ਮਾੜਾ ਮੋਟਾ ਨੈਗੋਸ਼ੀਏਬਲ ਇਹ ਗੱਡੀ 'ਚ ਹੋ ਜਾਊਗਾ, ਤੁਸੀਂ ਫਿਰ ਵੀ ਕਾਲ ਕਰ ਲਿਓ, ਵਧੀਆ ਕਾਰ ਹੈ। ਇਹ ਆ ਗਈ ਜੀ ਦੋ K ten ਨਵੀਂ ਸ਼ੇਪ ਦੇ ਵਿੱਚ। ਦੇਖੋ, ਇਹ ਗੱਡੀ ਹੈਗੀ ਆਟੋਮੈਟਿਕ, ਇਹ ਗੱਡੀ ਹੈਗੀ ਮੈਨੂਅਲ। ਆਟੋਮੈਟਿਕ ਲੈਣਾ ਚਾਹੁੰਦੇ ਹੋ K ten ਤਾਂ ਬੈਸਟ ਆਪਸ਼ਨ, ਬਹੁਤ ਵਧੀਆ ਕਾਰ ਹੈ। ਪੀ ਬੀ ਉਨੱਤੀ ਨੰਬਰ ਦੀ, ਮੋਗੇ ਦੀ, ਮੋਗੇ ਦੇ ਨੰਬਰ ਦੀ ਆ। ਖੜਾਵੇ ਖੜੂਵੇ ਦੀ ਜਮਾਂ ਨਵੀਂ ਆ, ਅਲਾਏ ਬਿਲਕੁਲ ਨਵੇਂ ਨੇ, ਟਾਇਰ ਬਿਲਕੁਲ ਨਵੇਂ ਨੇ, ਕੋਈ ਕਮੀ ਪੇਸ਼ੀ ਨਹੀਂ ਹੈਗੀ। ਇੱਕ ਦੋ ਪੀਸ ਪੇਂਟ ਮੰਨ ਕੇ ਆ ਜਾਓ, ਬਾਕੀ ਲੁੱਕ ਵਾਈਜ਼ ਗੱਡੀ ਪੂਰੀ ਟੌਪ ਦੀ ਆ। ਇੰਨੀਆਂ K ten ਤੁਹਾਨੂੰ ਇੱਕ ਪਲੇਟਫਾਰਮ ਤੇ ਨਹੀਂ ਮਿਲ ਸਕਦੀ, ਜਿੱਥੇ ਮਰਜ਼ੀ ਭੱਜ ਲਓ, ਚਾਹੇ ਏਜੰਸੀ ਵਗ ਜਾਓ, ਏਜੰਸੀ 'ਚ ਵੀ ਨਹੀਂ ਹੋਣੀਆਂ ਹੈਗੀਆਂ, ਸਾਰੀਆਂ ਨਵੀਂ ਪੁਰਾਣੀ ਸ਼ੇਪ 'ਚ। ਸੀਟ ਕਵਰ ਵਗੈਰਾ ਤੁਸੀਂ ਦੇਖ ਹੀ ਲਏ, ਵਿੱਚੋਂ ਵਧੀਆ ਨੇ। ਐਂਡਰਾਇਡ ਸਿਸਟਮ ਲੱਗਿਆ ਹੈ ਗੱਡੀ 'ਚ ਤੇ ਆਰਮ ਰੈਸਟ ਵੀ ਲੱਗਿਆ ਹੈ, ਉਹ ਪਿੱਛੇ ਪਿਆ। ਦੇਖੋ ਐਂਡਰਾਇਡ ਸਿਸਟਮ ਦੀ ਫਿਟਿੰਗ ਕਿੰਨੀ ਸੋਹਣੀ ਹੋਈ ਹੋਈ ਹੈ। ਐਂਡਰਾਇਡ ਸਿਸਟਮ ਦੇਖੋ ਕਿੰਨਾ ਸੋਹਣਾ ਲੱਗ ਰਿਹਾ ਵਿੱਚ ਲੱਗਿਆ ਹੈ, ਪੂਰੀ ਟੌਪ ਦੀ ਫਿਟਿੰਗ ਦੇ ਵਿੱਚ ਹੈ। ਤੇ ਚਲਾਵੇ ਚਲੂਵੇ ਦੀ, ਗੇਅਰ ਟਰਾਂਸਮਿਸ਼ਨ ਦੀ ਪੂਰੀ ਵਧੀਆ ਕਾਰ ਹੈ। ਓਨਰ ਸੈਕਿੰਡ, ਅਠਾਰਾਂ ਮਾਡਲ ਹੈ ਗੱਡੀ ਜੀ ਇਹ। ਸਾਢੇ ਤਿੰਨ ਲੱਖ ਰੁਪਏ ਦੀ ਗੱਡੀ ਇਹ ਅਸੀਂ ਦੇ ਦਾਂਗੇ, ਤੇਤੀ ਤੱਕ ਪਾਸ ਹੈ ਜੀ। ਪਝੱਤਰ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ ਸਾਰੀ। ਇਹ ਆ ਗਈ ਜੀ ਦੋ ਹਜ਼ਾਰ ਪੰਦਰਾਂ ਮਾਡਲ L X I K ten, ਮਤਲਬ ਠੀਕ ਜਿਹੇ ਬਜਟ ਦੀ ਕਾਰ ਹੈ ਤੇ ਲੁਧਿਆਣੇ ਦਾ ਨੰਬਰ ਹੈ, ਓਨਰ ਸੈਕਿੰਡ ਹੈ। ਕੰਡੀਸ਼ਨ ਵਾਈਜ਼ ਬਹੁਤ ਵਧੀਆ, ਅਲਾਏ ਟਾਇਰ ਇਹਦੇ ਵੀ ਦੇਖੋ ਬਹੁਤ ਟੌਪ ਦੇ ਪਏ ਨੇ ਔਰ ਖੜਾਵਾ ਖੜੂਵਾ ਪੂਰਾ ਗੱਡੀ ਦਾ ਹੈਗਾ ਨਵਾਂ, ਖੜਾਵੇ ਖੜੂਵੇ ਦੀ ਪੂਰੀ ਓਕੇ ਆ। ਮਾੜਾ ਮੋਟਾ ਕੋਈ ਬੰਪਰ ਬੰਪਰ ਤੇ ਸਕ੍ਰੈਚ ਜਿਵੇਂ ਤੁਸੀਂ ਦੇਖ ਰਹੇ ਹੋ ਬਸ ਹੈਗਾ, ਬਾਕੀ ਗੱਡੀ ਪੇਂਟ ਦੀ ਓਰੀਜਨਲ ਹੈ ਜੀ। ਤੇ ਇੰਟੀਰੀਅਰ ਤੁਸੀਂ ਦੇਖ ਲਓ, ਇੰਟੀਰੀਅਰ ਦੇ ਵਿੱਚ ਪੂਰਾ ਸਾਫ ਸੁਥਰਾ ਇੰਟੀਰੀਅਰ, ਜੂਟ ਦੇ ਸੀਟ ਕਵਰ ਨੇ ਤੇ ਆਹ ਦੇਖੋ ਉੱਤੇ ਨਾ ਕਾਗਜ਼ ਵੀ ਚੜ੍ਹੇ ਪਏ ਨੇ। ਪੂਰੀ ਸਾਫ ਸੁਥਰੀ ਇੰਟੀਰੀਅਰ ਦੀ ਕਾਰ ਆ। ਤੇ ਗੱਡੀ ਦਾ ਰੇਟ ਹੈ ਜੀ ਢਾਈ ਲੱਖ ਰੁਪਈਆ ਜੀ। ਪੇਪਰ ਕੰਪਲੀਟ ਨੇ, ਕਾਗਜ਼ ਵਗੈਰਾ ਓਕੇ ਨੇ, ਫਰੰਟ ਸ਼ੀਸ਼ਾ ਇਹਦਾ ਵੀ ਨਾਲ ਦਾ, ਅਸੀਂ ਭੁੱਲ ਜਾਂਦੇ ਹਾਂ ਫਿਰ ਵੀ ਦੱਸਣਾ, ਕਈ ਵਾਰੀ ਦਿਮਾਗ 'ਚੋਂ ਨਿਕਲ ਜਾਂਦਾ ਇੰਨੀ ਗੱਡੀਆਂ 'ਚ। ਤੇ ਇਹ ਸੀਗਾ ਜੀ ਸਾਡਾ K ten ਦਾ ਸਟਾਕ ਪੋਹੀੜ ਬ੍ਰਾਂਚ ਤੋਂ। ਪੋਹੀੜ ਬ੍ਰਾਂਚ ਦਾ ਐਡਰੈਸ ਨੋਟ ਕਰ ਲਿਓ। ਐਮ ਜਦੋਂ ਮਲੇਰਕੋਟਲੇ ਤੋਂ ਆਪਾਂ ਲੁਧਿਆਣਾ ਰੋਡ ਤੇ ਜਾਂਦੇ ਹਾਂ ਤਾਂ ਪੋਹੀੜ ਲੰਘ ਕੇ ਲਹਿਰਾ ਪਿੰਡਾਂ ਦਾ, ਲਹਿਰਾ ਪਿੰਡ ਵਿਖੇ ਸਾਡੀ ਇਹ ਲੋਕੇਸ਼ਨ ਹੈ ਤੇ ਇੱਥੇ ਆ ਕੇ ਤੁਸੀਂ ਇਹ ਗੱਡੀਆਂ ਦੇਖ ਸਕਦੇ ਹੋ। ਹੋਰ ਬਹੁਤ ਗੱਡੀਆਂ ਨੇ, ਇਹ ਵੀਡੀਓ ਦੇਖਦੇ ਰਹੋ। ਅਗਲੀ ਵੀਡੀਓ ਹੋਰ ਬਹੁਤ ਘੈਂਟ ਵੀਡੀਓ ਬਣਾਵਾਂਗੇ। ਵੀਡੀਓ ਵਧੀਆ ਲੱਗਿਆ ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਅਗਲੀ ਵੀਡੀਓ ਦਾ ਇੰਤਜ਼ਾਰ ਜ਼ਰੂਰ ਕਰਿਓ ਤੇ ਮਿਲਾਂਗੇ ਜੀ ਅਗਲੀ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ। ਲੋਨ ਫੈਸਿਲਿਟੀ ਜਿਹੜੀ ਸਾਡੇ ਹੈਗੀ ਹੈ ਜੀ, ਉਹ ਤੀਹ ਮਿੰਟਾਂ ਦੇ ਵਿੱਚ ਅਸੀਂ ਲੋਨ ਕਰਾ ਕੇ ਤੁਹਾਨੂੰ ਗੱਡੀ ਡਿਲੀਵਰ ਕਰ ਦਿੰਦੇ ਹਾਂ ਤੇ ਡਾਕੂਮੈਂਟ ਆਪਦੇ ਨਾਲ ਲਿਆਇਆ ਕਰੋ ਤੇ ਨਾਲ ਦੀ ਨਾਲ ਆਪਾਂ ਤੁਹਾਨੂੰ ਗੱਡੀ ਡਿਲੀਵਰ ਕਰ ਦਿਆ ਕਰਾਂਗੇ, ਕੋਈ ਚੱਕਰ ਨਹੀਂ ਹੈ।